ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਸ਼ਾਲ ਮਹਾਜਨ ਹੈ। ਮੈਂ ਪਾਵਾ ਹਸਪੀਟਲ ਦੇ ਬੈਕ ਸਾਈਡ ਤੇ ਮੇਰੀ ਆਪਣੀ ਫੈਕਟਰੀ ਹੈ, ਜਿੱਥੇ ਸੱਤ ਫੈਬਰੂਅਰੀ ਨੂੰ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਤੇ ਚੋਰੀ ਹੋਈ ਹੈ ਤੇ ਮੇਰਾ ਕੁਝ ਕੀਮਤੀ ਸਮਾਨ, ਜਿਵੇਂ ਕਿ ਲੈਪਟਾਪ, ਕੁਝ ਚਾਂਦੀ ਦੇ ਸਿੱਕੇ ਸਿੱਕੇ ਤੇ ਕੁਝ ਪੂਜਾ ਜਿਨ੍ਹਾਂ ਦੀ ਪੂਜਾ ਕਰਦੇ ਸੀ ਅਸੀਂ ਉਹ, ਤੇ ਕੁਝ ਹੋਰ ਕੀਮਤੀ ਸਮਾਨ ਚੋਰ ਇੱਥੇ ਆ ਕੇ ਲੈ ਗਿਆ ਸਾਡਾ।
ਸਰ, ਕਿੰਨੇ ਬੰਦੇ ਸੀ ਉਹ?
ਉਹ ਇਕੱਲਾ ਇੱਕ ਬੰਦਾ ਸੀਗਾ, ਜਿਹਨੇ ਕਿ ਸਾਡੇ ਚਾਰ ਪੰਜ ਤਾਲੇ ਤੋੜੇ ਤੇ ਫਿਰ ਉਸ ਤੋਂ ਬਾਅਦ ਇੱਥੋਂ ਚੋਰੀ ਕਰਕੇ, ਪੂਰੀ ਸ਼ਨਾਖਤ ਕਰਕੇ ਲੈ ਕੇ ਸਮਾਨ ਲੈ ਗਿਆ ਸਾਡਾ।
ਤੁਹਾਡੇ ਕੋਲ C C T V footage ਹੈ?
ਹਾਂਜੀ, ਸਾਡੇ ਕੋਲ ਸਾਰੀ ਇੰਸੀਡੈਂਟ ਦੀ ਸੀਸੀਟੀਵੀ ਫੁਟੇਜ ਹੈਗੀ ਹੈ, ਜਿਹੜੀ ਕਿ ਅਸੀਂ ਥਾਣੇ ਛੇ ਨੰਬਰ ਡਿਵੀਜ਼ਨ ਦੇ ਵਿੱਚ ਜਮ੍ਹਾਂ ਕਰਾਤੀ ਹੈ ਤੇ ਉੱਥੇ ਆਪਣੀ ਕੰਪਲੇਂਟ ਲਿਖਵਾਤੀ ਹੈ। ਤੇ ਪਿਛਲੇ ਚਾਰ ਪੰਜ ਦਿਨਾਂ ਤੋਂ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਸਾਡੀ ਫੈਕਟਰੀ ਦੇ ਵਿੱਚ ਇਸ ਟਾਈਮ ਡਰ ਦਾ ਮਾਹੌਲ ਬਣਿਆ ਹੋਇਆ ਹੈ, ਜਿਹਦੇ ਵਿੱਚ ਲੇਬਰ ਸਾਨੂੰ ਕੰਮ ਕਰਨ ਤੇ ਨਹੀਂ ਆ ਰਹੀ ਹੈ, ਕਿਉਂਕਿ ਉਹਨਾਂ ਨੂੰ ਡਰ ਲੱਗ ਰਿਹਾ ਇਸ ਚੀਜ਼ ਦਾ। ਤੇ ਸੀਪੀ ਸਾਹਿਬ ਨੂੰ ਇਹ ਦਰਖਾਸਤ ਕੀਤੀ ਜਾਂਦੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ।